ਬਿਆਸ ਨਜ਼ਦੀਕ ਪਿੰਡ ਬੁੱਢਾ ਤੇ ਵਿਖੇ ਬੀਤੇ ਦਿਨੀ ਇੱਕ ਦੁਕਾਨਦਾਰ ਦੇ ਉੱਤੇ ਬਾਈਕ ਸਵਾਰਾਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਸੰਬੰਧੀ ਪੁਲਿਸ ਵੱਲੋਂ ਪੀੜਤ ਦੁਕਾਨਦਾਰ ਜਤਿੰਦਰ ਸਿੰਘ ਸਪਰਾ ਪੁੱਤਰ ਕਸ਼ਮੀਰੀ ਲਾਲ ਵਾਸੀ ਬੁੱਢਾ ਤੇ ਦੇ ਬਿਆਨਾਂ ਤੇ Firing ਕੇਸ ਦੇ ਮਾਸਟਰਮਾਈਂਡ ਦਲਜੀਤ ਸਿੰਘ ਉਰਫ ਲਾਲਾ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਉਕਤ ਮਾਮਲੇ ਦੇ ਵਿੱਚ ਇਸ ਗੋਲੀਬਾਰੀ ਤੋਂ ਪਹਿਲਾਂ ਤੇਰਾਂ ਨਵੰਬਰ ਨੂੰ ਦੁਕਾਨਦਾਰ ਜਤਿੰਦਰ ਸਪਰਾ ਕੋਲੋਂ ਫਿਰੌਤੀ ਮੰਗਣ ਸੰਬੰਧੀ ਵੀ ਪੁਲਿਸ ਵੱਲੋਂ ਥਾਣਾ ਬਿਆਸ ਵਿਖੇ ਮੁਕੱਦਮਾ ਨੰਬਰ ਦੋ ਸੌ ਬਾਰਾਂ ਵੱਖ-ਵੱਖ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ। ਸੋ ਇਸ ਸੰਬੰਧੀ ਬਾਬਾ ਬਕਾਲਾ ਸਾਹਿਬ ਵਿਖੇ ਡੀਐਸਪੀ ਕੁਲਦੀਪ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ Firing ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗਠਿਤ ਕੀਤੀਆਂ ਟੀਮਾਂ ਨੇ ਚਾਰ ਕਥਿਤ ਮੁਲਜ਼ਮਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਪਿਸਟਲ, ਤਿੰਨ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਬਰਾਮਦ ਕਰ ਲਿਆ। ਸੋ ਡੀਐਸਪੀ ਕੁਲਦੀਪ ਸਿੰਘ ਨੇ ਦੱਸਿਆ ਹੈ ਕਿ ਇਸ ਘਟਨਾਕ੍ਰਮ ਦਾ ਮੁੱਖ ਸਰਗਨਾ ਕਥਿਤ ਮੁਲਜ਼ਮ ਦਲਜੀਤ ਸਿੰਘ ਉਰਫ ਲਾਲਾ ਫਿਲਹਾਲ ਪੁਲਿਸ ਦੀ ਪਹੁੰਚ ਤੋਂ ਬਾਹਰ ਹੈ, ਜਿਸ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਇਸ ਮਾਮਲੇ ਦੇ ਮਾਸਟਰਮਾਈਂਡ ਕਥਿਤ ਮੁਲਜ਼ਮ ਦਲਜੀਤ ਸਿੰਘ ਉਰਫ ਲਾਲਾ ਵੱਲੋਂ ਇਹਨਾਂ ਮੁਲਜ਼ਮਾਂ ਨੂੰ Firing ਕਰਨ ਦੇ ਲਈ ਪੈਸੇ ਦਿੱਤੇ ਗਏ ਸਨ। ਉਹਨਾਂ ਦੱਸਿਆ ਕਿ ਫਿਲਹਾਲ ਬਿਆਸ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਅੱਗੇ ਦੀ ਕਾਰਵਾਈ ਵੀ ਜਾਰੀ ਹੈ। ਜ਼ਿਕਰ ਖਾਸ ਹੈ ਕਿ ਬੀਤੀ ਸੱਤ ਦਸੰਬਰ ਨੂੰ ਪਿੰਡ ਬੁੱਢਾ ਦੇ ਵਿੱਚ ਕਰਿਆਨੇ ਦੀ ਦੁਕਾਨ ਕਰਕੇ ਜਤਿੰਦਰ ਸਪਰਾ ਵੱਲੋਂ ਬਿਆਸ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਗਿਆ ਸੀ ਕਿ ਬਾਈਕ ਸਵਾਰਾਂ ਵੱਲੋਂ ਉਸ ਦੀ ਦੁਕਾਨ ਦੇ ਉੱਤੇ Firing ਕੀਤੀ ਗਈ ਸੀ।
ਕੀ ਮਾਮਲਾ ਜੀ ਇਹ?
ਅਹ ਮੈਂ ਦੱਸਣਾ ਚਾਹੁੰਦਾ, ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸ ਐਸਆਈ ਆਪਣੇ ਜਿਹੜੇ ਹੈਗੇ ਆ ਐਸਐਚਓ ਬਿਆਸ ਸਤਨਾਮ ਸਿੰਘ ਹੋਣੀ, ਉਹਨਾਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਗੋਲੀਕਾਂਡ ਵਿੱਚ ਜਿਹੜਾ ਬਿਆਸ ਦਾ ਹੋਇਆ ਸੀ। ਤੇ ਉਹਦੇ ਤਹਿਤ ਅਸੀਂ ਮੁਕੱਦਮਾ ਨੰਬਰ ਦੋ ਸੌ ਇਕੱਤੀ, ਤਿੰਨ ਸੌ ਸੱਤ, ਇੱਕ ਸੌ ਵੀਹ ਬੀ ਆਈਪੀਸੀ ਪੱਚੀ ਚੁਰੰਜਾ ਉਣਾਹਠ ਜਿਹੜਾ ਇੱਥੇ ਦਰਜ ਹੋਇਆ ਸੀ, ਉਹਨਾਂ ਚਾਰਾਂ ਦੋਸ਼ੀਆਂ ਨੂੰ ਅਸੀਂ ਜਿਹੜਾ ਅ, ਉਸ ਮੁਕੱਦਮੇ ਵਿੱਚੋਂ ਗ੍ਰਿਫਤਾਰ ਕੀਤਾ ਹੈਗਾ ਤੇ ਹੁਣ ਉਹ ਦੋਸ਼ੀ ਗ੍ਰਿਫ- ਅ, ਅ, ਸਾਡੇ ਕੋਲ ਰਿਮਾਂਡ ਦੇ ਹੈਗੇ ਨੇ ਤੇ ਇਹਨਾਂ ਦੀ ਪੁੱਛਗਿੱਛ ਜਾਰੀ ਆ। ਤੇ ਇਹ ਮੁਕੱਦਮਾ ਜਿਹੜਾ ਸੀ, ਇਹ ਅ, ਫਿਰੌਤੀ ਦਾ ਮੁਕੱਦਮਾ ਸੀ ਜਿਹੜਾ ਦੋ ਹਜ਼ਾਰ ਅ, ਜਿਹੜਾ ਦੋ ਸੌ ਬਾਰਾਂ ਨੰਬਰ ਹੈ, ਤੇਰਾਂ ਗਿਆਰਾਂ ਤੇਈ ਨੂੰ ਅ, ਦਰਜ ਕੀਤਾ ਗਿਆ ਸੀ।
ਸਰ, ਕੀ ਰਿਕਵਰੀ ਹੋਈ ਇਹਨਾਂ ਨੂੰ?
ਇਹਨਾਂ ਨੂੰ ਰਿਕਵਰੀ ਜਿਹੜੀ ਹੈ ਇਹਨਾਂ ਤੋਂ ਹੋਈ ਹੈਗੀ ਹੈ, ਇੱਕ ਪਿਸਟਲ ਹੋਇਆ ਹੈਗਾ, ਇੱਕ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਉਹ ਤੇ ਤਿੰਨ ਮੋਬਾਈਲ ਹੋਏ ਆ।
ਸਰ, ਏਜ ਗਰੁੱਪ ਕਿੰਨੀ ਇਹਨਾਂ ਦੀ ਜੀ, ਬੈਕਗ੍ਰਾਉਂਡ ਕੀ ਇਹਨਾਂ ਦਾ?
ਇਹਨਾਂ ਦਾ ਬੈਕਗ੍ਰਾਉਂਡ ਹੈਗਾ ਵੀ ਇੱਕ ਬੰਦੇ ਤੇ ਤੇ ਜਿਹੜਾ ਪਹਿਲਾਂ ਪਰਚਾ ਦਰਜ ਹੋਇਆ ਹੈਗਾ, ਜਿਹੜਾ ਇਹ 'ਚ ਮੇਨ ਸ਼ੂਟਰ ਹੈ ਜਿਹੜਾ ਹਜੂਰ ਸਿੰਘ ਉਰਫ ਮਾਨਵ ਹੈਗਾ। ਇਹਨਾਂ ਨੇ ਇੱਕ ਕਾਰ ਖੋਹੀ ਸੀ ਉੱਥੇ ਅਹ, ਨਵੇਂ ਸ਼ਹਿਰ ਏਰੀਏ ਵਿੱਚ ਜਿਹੜਾ ਬੈਰਾਮ ਥਾਣਾ ਹੈ, ਉੱਥੇ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ।
ਕੱਲ ਕਿਹੜੇ ਕਿਹੜੇ ਦੋ ਹਜ਼ਾਰ ਵੀਹ ਦੇ ਵਿੱਚ।
ਦੋ ਡੇਟ ਡੇਟਲਾਈਨ ਕੀ ਹੈ ਇਹਦੇ ਲਈ?
ਦੋ ਹਜ਼ਾਰ ਵੀਹ ਦੇ ਵਿੱਚ।
ਠੀਕ ਹੈ, ਤੇ ਹੁਣ ਜਿਹੜੀ Firing ਹੋਈ ਸੀ, ਉਹਦੇ ਵਿੱਚ ਰੰਜਿਸ਼ ਕੀ ਸਾਹਮਣੇ ਆਈ ਇਸ ਕੇਸ ਦੇ?
ਇਹ ਫਰੌਤੀ ਦਾ ਮਾਮਲਾ ਸੀ। ਉਹ ਜਿਹੜਾ ਇਹ ਦਲਜੀਤ ਸਿੰਘ ਹੈਗਾ ਲਾਲਾ, ਉਹ ਉਹ- ਉਹਦੇ ਵੱਲੋਂ ਇਹ ਅ, ਇਹਨੂੰ ਕੀਤਾ ਗਿਆ ਸੀ, ਅ, ਜਿਹੜਾ ਗੱਟੂ ਨਾਮ ਦਾ ਬੰਦਾ ਸੀ, ਤੇ ਇਹ ਫਰੌਤੀ ਦਾ ਮਾਮਲਾ ਸੀ।
ਇਹ ਇਹ ਕੀ ਹੈ ਕੀਤੇ ਗਏ?
ਹਾਂਜੀ, ਇਹ ਹਾਇਰ ਕੀਤੇ ਗਏ ਗੱਟੂ।
ਇਹ ਹਾਇਰ ਕੀਤੇ ਗਏ? ਕਿੰਨੀ ਕਿੰਨੀ ਅਮਾਉਂਟ ਤੇ ਹਾਇਰ ਕੀਤੇ?
ਇਹ ਟੋਟਲ ਇਹਨਾਂ ਦੀ ਫਰੌਤੀ ਪੰਦਰਾਂ ਲੱਖ ਦੀ ਸੀ, ਪੰਦਰਾਂ ਲੱਖ ਅ, ਵਾਸਤੇ ਇਹਨਾਂ ਲਿਆ ਸੀ।
ਇਹ ਉਹ ਡਿਮਾਂਡ ਸੀਗੀ, ਇਹਨਾਂ ਨੂੰ ਹਾਇਰ ਕਿੰਨਾ ਤੇ ਕੀਤਾ ਗਿਆ?
ਇਹਨਾਂ ਨੂੰ ਉਹਨੇ ਕਿਹਾ ਸੀ ਵੀ ਮੈਂ ਲੱਖ ਲੱਖ ਰੁਪਇਆ ਦੇਊਂਗਾ, ਇਹਨਾਂ ਨੂੰ ਕੀਤਾ ਸੀ ਲੱਖ ਰੁਪਏ ਵਿੱਚ, ਤੇ ਜੋ ਸਾਹਮਣੇ ਸਾਡੇ ਤਫਤੀਸ਼ ਦੇ ਦੌਰਾਨ ਸਾਹਮਣੇ ਆਈ।
ਦੋ ਬੰਦੇ ਤੇ ਸੀਗੇ ਜਿਨ੍ਹਾਂ ਨੇ Firing ਕੀਤੀ, ਦੋ ਹੋਰ ਕਿੱਦਾਂ, ਚਾਰ ਜਿਹੜੇ ਹੈਗੇ ਆ?
ਦੋ ਇਹਨਾਂ ਨਾਲ ਲਿੰਕ ਜੁੜਦਾ, ਜਿਹੜੇ ਮੋਬਾਈਲ ਸੀ ਨਾ, ਮੋਬਾਈਲ ਦੇ ਉੱਤੇ ਇਹਨਾਂ ਦਾ ਲਿੰਕ ਜੁੜਿਆ, ਕਿਉਂਕਿ ਲਾਲੇ ਨੇ ਜਿਹੜਾ ਇਹਨੂੰ ਗੱਟੂ ਨੂੰ ਹਾਇਰ ਕੀਤਾ ਸੀ, ਗੱਟੂ ਨੇ ਅੱਗੇ ਇਹਨਾਂ ਬੰਦਿਆਂ ਨੂੰ ਦੂਜਾ ਆਪਣੇ ਸਾਥੀਆਂ ਨੂੰ ਕੀਤਾ ਸੀ ਅੱਗੇ ਲਾਇਆ।
ਉਹਨੇ ਕਿੰਨੇ ਉਹਨੇ ਕਿੰਨੇ ਉਹਨੇ ਕਿੰਨੇ ਚ ਹਾਇਰ ਕੀਤਾ ਤੇ ਗਾਂਹ ਅਗਲੇ ਕਿੰਨੇ ਚ ਹਾਇਰ?
ਚਾਲੀ ਦੋਸ਼ੀ ਕਿ ਹੋਰ ਵੀ ਹੈ?
ਇਹਨਾਂ ਨੇ ਟੋਟਲ ਲੱਖ ਰੁਪਇਆ ਇਹਨਾਂ ਦਾ ਕੀਤਾ ਸੀ, ਲੈਣਾ ਕੀਤਾ ਸੀ।
ਚਾਰ।
ਹਾਂ, ਚਲੋ।
ਹੁਣ ਇਹਦੇ ਵਿੱਚ ਜਿਹੜਾ ਹੈਗਾ ਵਾ ਅਹ, ਹੋਰ ਕੋਈ ਅਕਿਊਜ਼ਡ ਹੈਗੇ ਜਿਹੜੇ ਇਸ ਮਾਮਲੇ ਦੇ ਵਿੱਚ ਜਿਹਨਾਂ ਨੂੰ ਤੁਸੀਂ
ਨਹੀਂ, ਇਹ ਚਾਰੋਂ ਅਸੀਂ ਫੜ ਗਏ। ਇੱਕ ਲਾਲਾ ਹੈਗਾ, ਉਹਨਾਂ ਨੂੰ ਜਿਹੜਾ ਸਾਡੀ ਭਾਲ ਜਾਰੀ ਹੈ, ਲਾਲੇ ਨੂੰ ਫੜਿਆ ਜਾਊਗਾ, ਜਿਹਦੇ ਵੱਲੋਂ ਇਹ ਹੈਗੀ ਸੀ ਫਰੌਤੀ ਵਾਸਤੇ।
ਫਾ- ਜਿਹੜੀ ਫਾਈਂਡ ਟਰੈਕਿੰਗ ਹੈਗੀ ਇਹਦੀ ਫਸਟ, ਉਹ ਉਹ ਕੇਸ ਬਿਹਾਫ ਦੇ ਉੱਤੇ ਕਿੱਥੋਂ ਲੋਕੇਸ਼ਨ?
ਇਹ ਅਸੀਂ ਮੋਬਾਈਲਾਂ ਤੋਂ ਕਰ ਰਹੇ ਹਾਂ, ਅਸੀਂ ਕੋਈ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਗ੍ਰਿਫਤਾਰ ਹੋ ਜਾਏ।
ਹੋਰ ਵੀ ਕੋਈ ਥ੍ਰੈਟ ਕਾਲਸ ਹੈਗੀਆਂ ਇਹਨਾਂ ਵੱਲੋਂ ਕਿਸੇ ਹੋਰ ਨੂੰ?
ਪਹਿਲਾਂ ਹੈਗੀਆਂ ਸੀਗੀਆਂ, ਹੁਣ ਫਿਲਹਾਲ ਠੀਕ ਹੈ, ਕੋਈ ਗੱਲ ਨਹੀਂ ਹੈ, ਸਾਹਮਣੇ ਨਹੀਂ ਆਈ।
ਇਹ ਸਿੰਗਲ ਹੀ ਜਿਹੜਾ ਹੈਗਾ ਪਰਸਨ ਸਾਹਮਣੇ ਆਇਆ ਜਿਹਨੂੰ ਥ੍ਰੈਟ ਕਾਲਸ ਆਉਂਦੀਆਂ ਫਰੋਡਿੰਗ ਦਾ ਕਿ ਹੋਰ ਵੀ?
ਅਹ ਇਹ ਸਿੰਗਲੇ ਹੈਗਾ ਫਿਲਹਾਲ, ਕੋਈ ਸਿੰਗਲ ਚੱਲ ਰਿਹਾ ਹੈਗਾ, ਇਹਦੀ ਤਫਤੀਸ਼ ਜਿਹੜੀ ਜਾਰੀ ਹੈ।
ਜਿੱਦਾਂ ਉਹ ਰੰਜਨ ਅਮ, ਅ, ਮਾਮਲਾ ਦੱਸਿਆ ਜਾ ਰਿਹਾ, ਉਹਦੇ ਵੱਲੋਂ ਵੀ ਜਿਹੜਾ ਬੰਦਾ ਪੀੜਤ ਸੀਗਾ, ਉਹਨੇ ਕਿਹਾ ਕਿ ਰੰਜਿਸ਼ ਹੈਗੀ ਆ, ਉਹ ਕਹਿ ਰਿਹਾ ਲਗਾਤਾਰ। ਕੀ ਰੰਜਿਸ਼ ਹੈਗੀ? ਕਿਉਂਕਿ ਉਹਨਾਂ ਨੂੰ ਦੁਬਾਰਾ ਧਮਕਾਇਆ ਗਿਆ, ਕੋਈ ਪੁਲਿਸ ਵੱਲੋਂ ਪ੍ਰੋਟੈਕਸ਼ਨ ਦਿੱਤੀ
ਇਹਨਾਂ ਦੀ ਜੀ
ਗਈ ਜਿਹਦੇ ਜਿਹਦੇ ਗੋਲੀਆਂ ਚਲਾਈਆਂ ਗਈਆਂ ਸੀ?
ਉਹ ਸੁਰੱਖਿਆ ਰੱਖੀ।
ਨਹੀਂ, ਉਹਦੀ ਪ੍ਰੋਟੈਕਸ਼ਨ ਪੁਲਿਸ ਵੱਲੋਂ ਪੂਰੀ ਹੈ, ਉਹਦਾ ਪੂਰਾ ਖਿਆਲ ਰੱਖਿਆ ਜਾ ਰਿਹਾ, ਪੂਰੀ ਪ੍ਰੋਟੈਕਸ਼ਨ ਦਿੱਤੀ ਗਈ।
ਸਾਂਝੀ ਸੋਚ ਟੀਵੀ ਲਈ ਬਾਬਾ ਬਕਾਲਾ ਸਾਹਿਬ ਤੋਂ ਪੱਤਰਕਾਰ ਬਲਰਾਜ ਸਿੰਘ ਰਾਜਾ ਦੀ ਰਿਪੋਰਟ।